ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਅੱਜ ਦੇ ਬਲੌਗ ਦੇ ਵਿੱਚ। ਠੰਡ ਬਹੁਤ ਜ਼ਿਆਦਾ ਹੋ ਗਈ। ਪਹਿਲਾਂ ਦੇਖੋ ਸ਼ਹੀਦੀ ਹਫਤਾ ਸੀ ਹਨਾ, ਕਿੰਨੀ ਜ਼ਿਆਦਾ ਧੁੰਦ ਪਈ ਤੇ ਸਾਡੇ ਤੋਂ ਤਾਂ ਆਹੀ ਨਹੀਂ ਸੰਭਦੀ ਹੈਗੀ gursifat, ਕੀ ਕਰੀਏ ਪਤਾ ਨਹੀਂ। ਲੋਕਾਂ ਦੇ ਜਵਾਕ ਕਿਵੇਂ ਕੋਟੀਆਂ ਸਵੈਟਰ ਪਾ ਲੈਂਦੇ ਨੇ, ਟੋਪੀਆਂ ਲੈ ਲੈਂਦੇ ਨੇ। ਹੈਂ ਕਾ ਊੜਾ ਊੜਾ ਐੜਾ ਸੁਣਾ ਦੋ। ਹੂੰ
ਉਰੇ ਆ, ਫਿਰ ਮੈਂ ਭਾਈ ਕੁੱਟੂ। ਆਓ ਦੇਖੀ, ਉਹ ਦੇਖੀ, ਉਹ ਦੇਖੀ, ਉਹ ਕਰ ਜਾ, ਉਹ ਦੇਖੀ, ਉਹ ਆ ਗਈ, ਉਹ ਆ ਗਈ, ਉਹ ਦੇਖੀ।
ਲੈ ਲਓ ਪੁੱਤ, ਲੈ ਲਓ ਟੋਪੀ, ਲੈ ਲਓ। ਕਾਹਤੋਂ ਨਹੀਂ ਲੈਂਦੇ ਤੁਸੀਂ ਟੋਪੀ?
gursifat ਨੂੰ ਮਾਰੀ ਹੀਟਰ ਲੈ ਆ ਸੀ, ਆ ਸੀ, ਉਹ ਦੇਖੀ, ਆ ਸੇਕੀ ਆਪਾਂ।
ਹੱਥ ਨਾ ਲਾ ਲਿਓ ਪੁੱਤਰ, ਦਾਦੀ ਮੰਮਾ ਸਿਕਾਈ ਜਾਂਦੇ ਨਾ, ਉਵੇਂ ਸੇਕ ਲਓ।
ਐ ਕਰੀਏ, ਐ ਕਰੀਏ, ਦੇਖੀ।
ਇਹਨਾਂ ਦੇ ਵੀ ਮੰਮੀ ਕੋਈ ਬਟਨ ਹੋਣਾ ਚਾਹੀਦਾ ਜਵਾਕਾਂ ਦੇ।
ਨਾ ਤਾਂ ਅੱਜ ਕੱਲ ਬੁੜਿਆਂ ਦਾ ਬਟਨ ਹੈ ਤੇ ਨਾ ਹੀ ਬੱਚਿਆਂ ਦਾ ਬਟਨ ਹੈ।
ਉਹ ਇੰਨੇ ਇੰਨੇ ਕੱਪੜੇ ਪਾਏ ਪਏ ਹੈਗੇ, ਫੇਰ ਮਾੜਾ ਜਿਹਾ ਸੈੱਟ ਆਉਂਦੇ ਨੇਗੇ।
ਬਜ਼ੁਰਗ ਊਂ ਨਹੀਂ ਟਿਕਦੇ,
ਹਾਂ ਸਹੀ ਗੱਲ ਹੈ।
ਬੱਚੇ ਨਹੀਂ ਟਿਕਦੇ, ਇੱਕੋ ਜਿੱਕੇ ਹੋ ਰਹੇ ਨੇ ਬੱਚੇ ਤੇ ਬਜ਼ੁਰਗ।
ਛਿੱਕ ਮਾਰ ਦੋ।
ਹਾਂਜੀ,
ਕਿਵੇਂ?
ਮਾਰੀ ਛਿੱਕ ਮਾਰ ਦੇ ਪੁੱਤ।
ਆ ਲੈ, ਦੇਖ ਲੈਣਾ ਤੁਹਾਨੂੰ ਇਹਨਾਂ ਨੇ।
ਆਓ ਹੀਟਰ ਤੇ।
ਹਾਂਜੀ
Three, one, two, I, one, two, three, one, two, three, one, two, three,
ਸਹੀ ਗੱਲ ਆ, ਤਾਂਹੀਓ ਕਹਿੰਦੇ ਹੁੰਦੇ ਆ ਨਾ, ਬੱਚਾ ਨੂੰ ਜਿਹੋ ਜਿਹੀ ਅਸੀਂ ਸਿੱਖਿਆ ਦਿੰਦੇ ਆ, ਬੱਚੇ ਉਹੋ ਜਿਹੇ ਹੁੰਦੇ ਨੇ।
one, two, three, one, two, three.
gursifat ਦਾ ਮੈਚਿੰਗ ਹੀ ਹੋਇਆ ਪਿਆ ਕਲਰ ਰਜਾਈ ਦੇ ਗਲਾਫ ਨਾਲ।
A C ਬੋਲ ਅੱਗੇ ਪੁੱਤ।
ਤੁਸੀਂ ਥੱਲੇ ਕਾਹਤੋਂ ਆ ਰਹੇ ਹੋ?
ਉਰੇ ਆ ਜਾ। ਹਾਏ ਠੰਡ ਹੈ ਥੱਲੇ, ਠੰਡ ਠੰਡ ਠੰਡ। ਹਾਏ ਲੈ ਟੋਪੀ ਲੈ, ਬੂਟ ਪਾ ਪੁੱਤ ਉਹਦੇ।
ਨੋ ਪੁੱਤਰ, ਏਦਾਂ ਨਾ ਕਰੋ। ਚਾ ਚਾ ਕਰ ਦੋ ਸਿਫਤ।
ਚਾਦੀ ਆ ਜਾਓ ਭੱਜ ਕੇ। ਚਾ ਲੈ ਚੀਜੀ ਦਮਾ, ਚੀਜੀ ਚੀਜੀ।
ਇਹ ਚੀਜੀ ਲੈ ਲਓ, ਲੈ ਲਓ ਭਾਈ, ਲੈ ਲਓ, ਲੈ ਲਓ। ਇਹ ਕੀ ਹੈ, ਕੀ ਹੈ ਚੀਜੀ ਚ? ਇਹ ਕੁਛ ਵੀ ਨਹੀਂ।
One two three, one two three.
ਹੁਣ gursifat mummy ਮੈਂ ਨੋਟ ਕੀਤੀ ਇੱਕ ਗੱਲ, ਜਦੋਂ ਇਕੱਲੀ ਖੜੀ ਹੋਵੇ ਨਾ ਇੱਕ ਦੋ ਤਿੰਨ ਕਰੀ ਜਾਂਦੀ ਰਹਿੰਦੀ ਆ।
ਹੂੰ ਹੁਣ ਇਹਨੂੰ ਸਿੱਖਣ ਦਾ ਟਾਈਮ ਹੈ ਇਹਦਾ।
ਹੂੰ
ਫੋਰ ਵੀ ਕਹਿ ਲੈਂਦੀ ਹੈ, ਫਾਈਵ ਵੀ ਕਹਿ ਲੈਂਦੀ ਹੈ, ਮਰਜ਼ੀ ਵਾਲੀ ਹੈ।
ਹੂੰ
ਮੰਮਾ ਦੱਸ ਦੇ ਜੂੜਾ ਕਿੱਥੇ ਆ?
ਨੋ ਪੁੱਤਰ, ਦਵਾਈ ਦੇ ਦੋ, ਦਾਦੀ ਮੰਮਾ ਦੀ ਹੈ ਦਵਾਈ। ਖਾਲੀ ਹੈ, ਖਾਲੀ ਹੈ।
ਦਵਾਈ
ਚਲੋ ਮੰਮਾ ਨੂੰ ਦੇ ਕੇ ਆਓ ਇਹ।
ਲੈ, ਮੇਰੀ ਦਵਾਈ ਲਿਆ ਪੁੱਤ।
ਦੇ ਦੋ ਪੁੱਤ।
ਗੋਲੀ ਨਾ ਕੱਢ ਲੈ ਜੱਸ।
ਨਹੀਂ ਮੰਮੀ, ਖਾਲੀ ਪੱਤਾ ਹੀ ਹੈਗਾ। ਪਹਿਲਾਂ ਮੈਨੂੰ ਵੀ ਆਈ ਸੀਗਾ ਵੀ ਗੋਲੀ ਹੈਗੀ, ਖਾਲੀ।
ਅੱਛਾ, ਉਹ ਤਾਂ ਸੱਚ ਮੈਂ ਇੱਥੇ ਰੱਖਤੀ ਅਲਮਾਰੀ ਚ ਆਪਦੀ।
ਅੱਛਾ ਅੱਛਾ।
ਇਹ ਤਾਂ ਖਾ- ਦਾਦੂ ਆਉਣਗੇ ਪੁੱਤ।
ਵਾਹਿਗੁਰੂ ਕਰ ਦੋ, ਵਾਹਿਗੁਰੂ ਕਰ ਦੋ ਪੁੱਤਰ।
ਵਾਹਿਗੁਰੂ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਫਤਿਹ।
ਪੂਜਾ ਰੂਮ ਚ ਗਈ।
ਉੱਥੇ ਮ-
ਉੱਥੇ ਅਸੀਂ ਹਰ ਰੋਜ਼ ਪਾਠ ਕਰਦੇ, ਇਹਨੂੰ ਐਂ ਲੱਗਦਾ ਵੀ ਬਾਬਾ ਜੀ ਉੱਥੇ ਹੀ ਨੇ।
ਪਾਪਾ ਆਇਆ।
ਬਾਬਾ ਜੀ ਆਏ ਆ? ਕੀ ਕਹਿੰਦੇ ਨੇ ਬਾਬਾ ਜੀ?
ਚਲੋ ਬਾਬਾ ਜੀ ਨੂੰ ਮੱਥਾ ਟੇਕਿਆ।
ਮੱਥਾ ਟੇਕ ਆਓ ਪੁੱਤਰ, ਬਾਬਾ ਜੀ ਨੂੰ ਫਤਿਹ ਬੁਲਾਇਓ।
ਮੰਮੀ ਦੀਦੀ ਆਈ।
ਉੱਥੇ ਭੋਗ ਹੈ ਨਾ, ਭੋਗ ਪ੍ਰਸ਼ਾਦ ਕਹਿੰਦੀ ਹੈ ਵੀ ਪ੍ਰਸ਼ਾਦ ਦੇ ਦਿਓ।
ਹਾਂ, ਆਪਾਂ ਲਾਈਟ ਔਨ ਕਰ ਲੈਨੇ ਆ। gursifat ਪਾਪਾ ਦੀ ਫੋਟੋ ਦੇਖੋ ਛੋਟੇ ਹੁੰਦਿਆਂ ਦੀ। ਪ੍ਰਸ਼ਾਦ ਦੇ ਦਿੰਨੇ ਆ। ਰੁਕ ਜਾਓ ਪੁੱਤਰ, ਦਿੰਨੇ ਆ ਭੋਗ ਦਿੰਨੇ ਆ। ਵਾਹਿਗੁਰੂ ਸੱਚੇ ਪਾਤਸ਼ਾਹ। ਆ ਲਓ ਭੋਗ ਲੈ ਲਓ, ਦੋਨੇ ਹੱਥ ਜੋੜ ਲਓ। ਹੱਥ ਭੋਗ ਕਿਵੇਂ ਲੈਂਦੇ ਹੁੰਦੇ ਉਵੇਂ ਲਓ। ਵਾਹਿਗੁਰੂ। gursifat ਨੇ ਮੱਥਾ ਵੀ ਟੇਕਤਾ। ਭੋਗ ਲੈ ਲਓ। ਹਾਂ, ਹੁਣ ਦੇ ਦਿੰਨੇ, ਚਲੋ ਲੈ ਲਓ। ਵਾਹਿਗੁਰੂ। ਅੱਜ ਤੁਸੀਂ ਜੂੜਾ ਨਹੀਂ ਢੱਕ ਕੇ ਆਏ ਹੈਗੇ, ਕੀ ਗੱਲ, ਜ਼ਿਆਦੇ ਭੋਗ ਦੀ ਕਾਹਲੀ ਸੀ? ਬਾਬਾ ਜੀ ਨੂੰ thank you ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੇ ਸੱਚੇ ਪਾਤਸ਼ਾਹ ਜੀਓ, ਬਾਬਾ ਜੀ gursifat ਨੂੰ ਚੜ੍ਹਦੀ ਕਲਾ ਬਖਸ਼ਿਓ। ਚਲੋ ਆਜੋ ਹੁਣ, ਚਲੋ ਚਲੋ ਪੁੱਤਰ। ਉਹ ਆ ਗਈ ਬਾਓ, ਭੱਜ ਲਓ ਭੱਜ ਲਓ ਭੱਜ ਲਓ। ਲਾਈਟ ਬੰਦ ਕੀਤੀ ਮੰਮੀ, ਫੇਰ ਆਈ ਹੈ, ਆਉਂਦੀ ਨਹੀਂ ਸੀ।
ਹੈਂ ਪੁੱਤ, ਪ੍ਰਸ਼ਾਦ ਖਾ ਲਓ।
ਮੰਮਾ ਨੂੰ ਦੇ ਦਿਓ।
ਮੈਨੂੰ ਦੇ ਦੋ। ਵਾਹਿਗੁਰੂ
ਕਿੰਨਾ ਪਿਆਰ ਆ ਦਾਦੀ ਪੋਤੀ ਦਾ, ਨਜ਼ਰ ਨਾ ਲੱਗੇ ਤੁਹਾਡੇ ਪਿਆਰ ਨੂੰ।
ਵਾਹਿਗੁਰੂ ਵਾਹਿਗੁਰੂ। ਨਾ ਪੁੱਤਰ, ਇੱਧਰ ਆ,
ਸ਼ੂਜ਼ ਲਾ ਕੇ ਰੱਖਤੇ।
ਆ ਜਾ ਪੁੱਤ। ਬਾਹਲਾ ਸਿਆਣਾ ਹੈ, ਪ੍ਰਸ਼ਾਦ ਥੱਲੇ ਨੀ ਡਿੱਗਣ ਦਿੰਦਾ ਇਹ।
ਹੂੰ।